ਪਾਸਾ ਜਰਾ ਕੁ ਪਰਤ ਕੇ ਵੇਖ ਤਾਂ ਸਹੀ, ਪਾਸਾ ਜਰਾ ਕੁ ਪਰਤ ਕੇ ਵੇਖ ਤਾਂ ਸਹੀ, ਕੀ ਕੀ ਹਾਲ ਹੋਇਆ ਤੇਰੇ ਜਾਣ ਮਗਰੋਂ, ਕੀ ਕੀ ਹਾਲ ਹੋਇਆ ਤੇਰੇ ਜਾਣ ਮਗਰੋਂ।
ਤੇਰੇ ਸੋਹਣੇ ਲਾਹੌਰ ਦੇ ਕਿਲੇ ਅੰਦਰ ਕਿੰਨਾ ਲਹੂ ਚੋਇਆ ਤੇਰੇ ਜਾਨ ਮਗਰੋਂ, ਓਏ ਕਿੰਨਾ ਲਹੂ ਚੋਇਆ ਤੇਰੇ ਜਾਨ ਮਗਰੋਂ।
ਕਿਵੇਂ ਖੜਕ ਨੂੰ ਮਾਰਿਆ ਜ਼ਹਿਰ ਦੇ ਕੇ, ਜ਼ਹਿਰ ਦੇ ਕੇ, ਜ਼ਹਿਰ ਦੇ ਕੇ ਜੀ, ਕਿਵੇਂ ਖੜਕ ਨੂੰ ਮਾਰਿਆ ਜ਼ਹਿਰ ਦੇ ਕੇ, ਨੌ ਨਿਹਾਲ ਮੋਇਆ ਤੇਰੇ ਜਾਣ ਮਗਰੋਂ ਜੀ, ਨੌ ਨਿਹਾਲ ਮੋਇਆ ਤੇਰੇ ਜਾਣ ਮਗਰੋਂ।
ਤੇਰੀ ਜਿੰਦਾ ਦੀ ਜਿੰਦ ਤੇਰੇ ਬਾਣੀ ਕੀ ਕੀ ਕਿੰਨਾ ਦਰਦ ਢੋਇਆ ਤੇਰੇ ਜਾਨ ਮਗਰੋਂ, ਓਏ ਕਿੰਨਾ ਦਰਦ ਢੋਇਆ ਤੇਰੇ ਜਾਨ ਮਗਰੋਂ।